ਅਗਲੇ 20 ਦਿਨਾਂ 'ਚ ਵੋਟਾਂ ਪੈਣੀਆਂ, ਨਵੀਂ ਸਰਕਾਰ ਬਣਨੀ ਹੈ। ਇਸ ਇਲਾਕੇ ਨਾਲ ਮੇਰਾ ਬੜਾ ਲਗਾਅ ਹੈ। ਹਰ ਵਾਰ ਤੁਸੀਂ ਮੇਰੇ ਸਿਰ ਤੇ ਹੱਥ ਰੱਖਿਆ ਤੇ ਮੈਂ ਵੀ ਕੋਸ਼ਿਸ਼ ਕੀਤੀ ਹੈ ਕਿ ਇਸ ਇਲਾਕੇ ਦੀਆਂ ਹਰ ਮੁਸ਼ਕਲ ਹੱਲ ਕਰਾਂ। ਪਰਮਾਤਮਾ ਮਿਹਰ ਕਰੇ, ਸਰਕਾਰ ਬਣਾਏ ਤੇ ਜਿੰਨੇ ਵੀ ਕੰਮ ਹੋਰ ਰਹਿ ਗਏ, ਮਤਲਬ ਅਗਲੇ ਪਹਿਲੇ ਹੀ 2 ਸਾਲ 'ਚ ਮੁਕੰਮਲ ਕਰ ਦਾਂਗੇ। ਇੱਥੇ ਨਹਿਰਾਂ ਦੀ ਬੜੀ ਲੋੜ ਹੈ, ਨਹਿਰੀ ਪਾਣੀ ਦੀ, ਅੰਡਰਗਰਾਉਂਡ ਪਾਈਪਾਂ ਦੀ, ਮਕਾਨਾਂ ਦੀ, ਸੜਕਾਂ ਦੀ, ਢਾਣੀਆਂ ਦੀ, ਕੇਰਾਂ ਹੀ ਨੱਕੀ ਕਰ ਦਾਂਗੇ। ਹਲੇ ਬਹੁਤ ਨੌਜਵਾਨ ਬੱਚਿਆਂ ਨੂੰ ਵੀ ਆਪਾਂ ਨੌਕਰੀਆਂ ਤੇ ਲਾਉਣਾ ਹੈ। ਸੋ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ, ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਬਣ ਗਏ ਹੋ, ਤੁਹਾਨੂੰ ਕਿਸੇ ਚੀਜ਼ ਦੀ ਤਕਲੀਫ ਨਹੀਂ ਹੋਊਗੀ। ਆਪਾਂ ਇਕੱਠੇ ਹੋ ਕੇ ਆਪਾਂ ਹੁਣ ਸਰਕਾਰ ਬਣਾਈਏ, ਕਿਉਂਕਿ ਮੈਂ ਪੂਰੇ punjab ਜਾਣਾ ਹੈ। ਆਹ ਲੜਾਈ ਤੁਹਾਨੂੰ ਲੜਨੀ ਪੈਣੀ ਹੈ, ਸਮੁੱਚੀ akali dal ਦੀ ਬੀਐਸਪੀ ਦੀ ਟੀਮ ਲੜਨੀ ਪੈਣੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਵੀ ਜੁਆਇਨਿੰਗ ਹੈ ਜੀ ਸਰ ਅਜੇ ਆ ਪੀਟੀਸੀ ਅੰਦਰ, ਉਹ ਤੁਸੀਂ ਲੈ ਲਓ ਫੋਟੋ ਅੰਦਰ ਹਈਰੇ ਮਿਲਣਾ ਅੰਦਰ।
ਅਗਲੇ 20 ਦਿਨਾਂ 'ਚ ਵੋਟਾਂ ਪੈਣੀਆਂ, ਨਵੀਂ ਸਰਕਾਰ ਬਣਨੀ ਹੈ। ਇਸ ਇਲਾਕੇ ਨਾਲ ਮੇਰਾ ਬੜਾ ਲਗਾਅ ਹੈ। ਹਰ ਵਾਰ ਤੁਸੀਂ ਮੇਰੇ ਸਿਰ ਤੇ ਹੱਥ ਰੱਖਿਆ ਤੇ ਮੈਂ ਵੀ ਕੋਸ਼ਿਸ਼ ਕੀਤੀ ਹੈ ਕਿ ਇਸ ਇਲਾਕੇ ਦੀਆਂ ਹਰ ਮੁਸ਼ਕਲ ਹੱਲ ਕਰਾਂ। ਪਰਮਾਤਮਾ ਮਿਹਰ ਕਰੇ, ਸਰਕਾਰ ਬਣਾਏ ਤੇ ਜਿੰਨੇ ਵੀ ਕੰਮ ਹੋਰ ਰਹਿ ਗਏ, ਮਤਲਬ ਅਗਲੇ ਪਹਿਲੇ ਹੀ 2 ਸਾਲ 'ਚ ਮੁਕੰਮਲ ਕਰ ਦਾਂਗੇ। ਇੱਥੇ ਨਹਿਰਾਂ ਦੀ ਬੜੀ ਲੋੜ ਹੈ, ਨਹਿਰੀ ਪਾਣੀ ਦੀ, ਅੰਡਰਗਰਾਉਂਡ ਪਾਈਪਾਂ ਦੀ, ਮਕਾਨਾਂ ਦੀ, ਸੜਕਾਂ ਦੀ, ਢਾਣੀਆਂ ਦੀ, ਕੇਰਾਂ ਹੀ ਨੱਕੀ ਕਰ ਦਾਂਗੇ। ਹਲੇ ਬਹੁਤ ਨੌਜਵਾਨ ਬੱਚਿਆਂ ਨੂੰ ਵੀ ਆਪਾਂ ਨੌਕਰੀਆਂ ਤੇ ਲਾਉਣਾ ਹੈ। ਸੋ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ, ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਬਣ ਗਏ ਹੋ, ਤੁਹਾਨੂੰ ਕਿਸੇ ਚੀਜ਼ ਦੀ ਤਕਲੀਫ ਨਹੀਂ ਹੋਊਗੀ। ਆਪਾਂ ਇਕੱਠੇ ਹੋ ਕੇ ਆਪਾਂ ਹੁਣ ਸਰਕਾਰ ਬਣਾਈਏ, ਕਿਉਂਕਿ ਮੈਂ ਪੂਰੇ punjab ਜਾਣਾ ਹੈ। ਆਹ ਲੜਾਈ ਤੁਹਾਨੂੰ ਲੜਨੀ ਪੈਣੀ ਹੈ, ਸਮੁੱਚੀ akali dal ਦੀ ਬੀਐਸਪੀ ਦੀ ਟੀਮ ਲੜਨੀ ਪੈਣੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਵੀ ਜੁਆਇਨਿੰਗ ਹੈ ਜੀ ਸਰ ਅਜੇ ਆ ਪੀਟੀਸੀ ਅੰਦਰ, ਉਹ ਤੁਸੀਂ ਲੈ ਲਓ ਫੋਟੋ ਅੰਦਰ ਹਈਰੇ ਮਿਲਣਾ ਅੰਦਰ।
ਧੱਕੇ ਵਾਲੀ ਬੋਤਲਾਂ, ਧੱਕੇ ਵਾਲੀ ਬੋਤਲਾਂ, ਪੰਚਾਇਤ ਆ ਜਾਓ।